ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜ਼ੀਆਂ ਸੂਈਆਂ ਬਿਲਕੁਲ ਝੋਟੀਆਂ ਰਾਤ ਦੀਆਂ ਤੁਹਾਨੂੰ ਦਿਖਾਵਾਂਗੇ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
7887875927।
7887875927।
ਹਾਂਜੀ।
ਅੱਜ ਆਪਣੇ ਕੋਲ ਦੋ ਝੋਟੀਆਂ ਤਾਜ਼ੀਆਂ ਸੂਈਆਂ ਵੀ ਹਨਾ। ਅੱਛਾ, ਜਿਹੜੀ ਇਹ ਦੇਖ ਰਹੇ ਆ ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜਾ ਸੂਆ ਜੀ।
ਬੱਚਾ ਇਹਦੇ ਮਗਰ ਕੀ ਆ?
ਬੱਚਾ ਮਗਰ ਕੱਟਾ ਜੀ ਇਹਦੇ।
ਜੇਰ ਜੂਰ ਓਕੇ ਬਿਲਕੁਲ?
ਜਮਾ ਓਕੇ ਜੀ। ਤੇ ਹੁਣੀ ਉਤਰੀ ਆਪਣੇ ਕੋਲੇ।
ਅੱਛਾ, ਠੀਕ ਆ, ਰਾਤ ਦੇ ਸੂਈਆਂ ਵੀ ਆ ਹਨਾ ਜੀ।
ਹਾਂ, ਰਾਤ ਦੀ ਸੂਈ।
ਤੇ ਚਵਾਈ ਚ ਵੀ ਕਿਵੇਂ, ਇੱਕ ਨੰਬਰ?
ਚਵਾਈ ਇੱਕ ਨੰਬਰ ਪੋਲੀ ਜੀ।
ਤੇ ਦੁੱਧ ਬਲੂਨ ਨੇ ਕਿੰਨਾ ਕੁ ਦਿੱਤਾ ਜੀ ਇਹਨੇ?
ਦੁੱਧ ਪਲੂਣ ਦਾ ਦਿੱਤਾ ਬਾਈ 13 ਲੀਟਰ।
13 ਲੀਟਰ। ਬਾਕੀ ਨਾੜਾਂ ਨੂੜਾ ਪਿੰਡਾਂ ਦੇ ਬਹੁਤ ਚੰਗੀਆਂ ਹਨਾ।
ਬਰੀਕੀ ਬਹੁਤ ਆ ਝੋਟੀ ਚ ਜੀ।
ਤੇ ਬਾਕੀ ਲੇਵਾ ਦੇਖ ਸਕਦੇ ਹੋ, ਥਣ ਸੋਹਣਾ, ਚਾਰੇ ਨਿਖਣਵੇਂ, ਬੱਚਾ ਮੇਲ ਕਾਫ
ਹੁਣ ਤਾਂ ਬੋਲੇ ਚੋਂ ਖਾਲੀ ਕਰੀ ਵੀ ਆ, ਹੁਣ ਤਾਂ ਲੇਵਾ ਉਹਨਾਂ ਦਿਖਾ ਨਹੀਂ ਰਹੀ।
ਜੀ।
ਹਾਂ, ਪਾਸ ਕਰਕੇ ਲੈ ਕੇ
ਪਾਸ ਕਰਕੇ ਲੈ ਆਉਂਦੇ ਘਰੋਂ ਹਨਾ। ਤੇ ਐਤਕੀ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ?
ਆਏ 15 ਲੀਟਰ ਮੰਨ ਕੇ ਬਾਈ ਲੈ ਜਾਓ ਮਰਜੀ ਬੰਦਾ।
ਰੇਟ ਇਹਦਾ?
ਰੇਟ ਇਹਦਾ 1,40,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਹੋ ਜਾਊਗਾ ਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਝੋਟੀਆਂ ਸੋਹਣਾ ਸਾਫ ਸੁਥਰਾ। ਤੇ ਬਾਕੀ ਮਿਲਕ ਵੇਨ ਦੇਖੋ ਯਾਰ, ਬਿਲਕੁਲ ਮੂਹਰਲੀ ਲੱਤ ਤੱਕ ਟੱਚ ਹੁੰਦੀ ਆ। ਕਹਿੰਦਾ ਬਾ 14-15 ਕਿਲੋ ਦੁੱਧ ਝੋਟੀ ਖਰਾ ਪਾਉਣ ਵਾਲੀ ਆ। ਤੇ ਬਾਕੀ ਕੱਦ ਕਾਠ ਬੜਾ ਚੰਗਾ, ਸਿੰਗ ਮੂੰਹ ਮੱਥਾ ਸੋਹਣਾ ਹੈਗਾ। ਤੇ ਰੇਟ ਇਹਦਾ ਕਰਿਆ 1,40,000 ਰੁਪਇਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ।
40,000 ਰੁਪਏ।
ਤੇ ਕੱਦ ਕਾਠ ਚੰਗਾ, ਸੋਹਣੀ ਸਾਫ ਸੁਥਰੀ। ਸੋ ਵੀਰੋ ਥਣ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ, ਚਾਰੇ ਨਿਖੜਵੇਂ, ਤੇ ਬੱਚਾ ਨਾੜੂਆ ਨਾਲ, ਰਾਤ ਦੀ ਸੂਈ ਵੀ ਆ ਹਨਾ। ਤੇ ਅੱਗੇ ਬਾਈ ਜੀ 2 ਨੰਬਰ ਤੇ ਝੋਟੀ ਦੇਖ ਰਹੇ ਆ ਆਪਾਂ ਹਨਾ।
ਹਾਂਜੀ ਵੀਰੇ, ਤਿਲ ਹੈ ਜੀ।
ਜਮਾਂਦਰੂ ਤਿਲ ਆ ਗਈ ਹਨਾ।
ਹਾਂ, ਬਿਲਕੁਲ।
ਸੋ ਜਮਾਂਦਰੂ ਤਿਲ ਦੂਜਾ ਸੂਆ ਸੂਈ ਆ, ਤੇ ਇਹ ਵੀ ਰਾਤ ਸੂਈ ਆ ਹਨਾ।
ਇਹ ਰਾਤ ਸੂਈ ਹੈ ਜੀ।
ਇਹਦੇ ਮਗਰ ਬੱਚਾ ਆ ਗਿਆ?
ਮਗਰ ਕੱਟੀ ਹੈ ਜੀ।
ਅੱਛਾ, ਮਗਰ ਕੱਟੀ ਆ।
ਹਾਂਜੀ ਹਾਂਜੀ, ਇਹ ਰਾਤ।
ਤੇ ਜੇਰੇ ਵੀ ਆ ਪਈ ਆ ਹਨਾ। ਸੋ ਵੀਰੋ ਲੇਵਾ ਵਗੈਰਾ ਦੇਖੋ, ਜਮਾਂਦਰੂ ਤਿਲ ਆ। ਤੇ ਬਾਕੀ ਚੋਣ ਚ ਬਾ ਧਾਰਾਂ ਧੂਰਾ ਵੀਰੇ ਇੱਕ ਨੰਬਰ ਆ।
ਇੱਕ ਨੰਬਰ ਚਵਾਈ ਹੈ ਜੀ।
ਤੇ ਫਿਰ ਤਿਲ ਦਾ ਰੇਟ ਕਿੰਨਾ ਕਮਾਲ ਦਾ ਲਾ ਦਾਂਗੇ ਆਪਾਂ?
ਰੇਟ ਪੂਰਾ ਕਮਾਲ ਦਾ ਜੀ, 95,000 ਰੁਪਏ ਦੀ ਝੋਟੀ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਹੋ ਜੂਗੀ ਮਾਨਤਾਨ।
ਸੋ ਵੀਰੋ 95,000 ਦੇ ਵਿੱਚ ਮਗਰ ਕੱਟੀ ਤਿਲ ਝੋਟੀ, ਤੇ ਵਜਨ ਵੀ ਝੋਟੀ 'ਚ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਦੁੱਧ ਕਿੰਨਾ ਕੁ ਦੇ ਦੂ ਵੀਰੇ ਇਹ?
ਉਹ 13 ਕੁ ਲੀਟਰ ਮੰਨ ਕੇ ਲੈ ਜਾਏ ਬੰਦਾ।
ਠੀਕ ਹੈ।
ਹਾਂ
ਸੋ 13 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਹਾਂ
ਤੇ ਕਹਿੰਦਾ ਵਾ ਦੋਨੇ ਝੋਟੀਆਂ ਕੱਦ ਕਾਠ ਵਾਲੀਆਂ ਹਨਾ।
ਹਾਂਜੀ,
ਸੋ ਬਾਕੀ ਪਤਲੀ ਚਮੜੀ ਦੇ ਵਿੱਚ ਆ ਗਈ ਜਮਾ ਯਾਰ ਹਨਾ।
ਪੂਰੀ ਬਰੀਕੀ, ਜੈਡ ਬਲੈਕ ਹੈ ਜਮਾ।
ਸੋ ਜੈਡ ਬਲੈਕ, ਨਾੜਾਂ ਨੂੜਾ ਚੰਗੀਆਂ ਹਨਾ।
ਦੇਖ
ਬੱਚਾ ਇਹਦੇ ਮਗਰ ਕੱਟੀ ਆ।
ਬਰੀਕੀ ਕੱਟੀ ਹੈ ਜੀ।
ਸੋ ਦੋ ਝੋਟੀਆਂ ਤਾਜ਼ੀਆਂ ਸੂਈਆਂ ਦਿਖਾਤੀਆਂ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਉੱਥੇ ਬੰਨ ਬਈ ਉਹਨੂੰ ਜ਼ਿਲ੍ਹਾ ਬਰਨਾਲਾ।
ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ ਆਪਣਾ।
7887875927 ਵੀਰੇ।
ਵੀਡੀਓ ਦੇਖਣ ਲਈ ਸਭ ਦਾ।